ਬਾਕੀ
ਇਹ ਸਵਾ ਦੋ ਫੁੱਟ ਟਾਇਰ ਚੌੜਾ ਹੈ ਇਹ।
ਅੱਛਾ,
ਹਾਂਜੀ, ਢਾਈ ਫੁੱਟ ਵਾਂਗੂ ਹੀ ਆਵੜਿਆ ਟਾਇਰ ਇਹ। ਅਸੀਂ ਹਾਂ, ਚੌੜਾ ਬਹੁਤ ਆ ਟਾਇਰ।
ਸਵਾ ਦੋ ਫੁੱਟ ਚੌੜਾ ਹੈ।
ਟਾਇਰ ਮੇਰੇ ਨਾਲ ਪਹਿਲਾਂ ਮੈਂ ਟਾਇਰਾਂ ਨਾਲੋਂ ਵੱਡਾ, ਹੁਣ ਟਾਇਰ ਮੇਰੇ ਨਾਲੋਂ ਵੱਡੇ ਆ।
ਸਹੀ ਗੱਲ ਹੈ।
ਜਿਵੇਂ ਆਪਾਂ ਸ਼ੋਅ ਪਹਿਲਾਂ ਕੀਤੀ ਸੀ ਸੈਂਸਰ ਵਾਲੀ, ਉਵੇਂ ਸ਼ੋਅ ਤਿਆਰ ਕੀਤੀ ਆਪਾਂ। ਹਾਂ, ਉਹ ਹੀ ਉਵੇਂ ਮਾਰੋ ਹੱਥ ਫੇਰ ਗੱਡੀ ਸਟਾਰਟ।
ਅੱਛਾ, ਉਹ ਵੀ ਯਾਰ ਕੀ ਕਰਤੀ ਆ ਇੱਧਰ ਦੀ ਯਾਰ ਲੈ ਸ਼ੋਅ ਫਿਰ ਦਿਖਾਈ ਦਈਏ ਸੈਂਸਰ ਵਾਲੀ।
ਵੇਖ ਤੂੰ।
ਪਹਿਲਾਂ ਵੀ ਸੈਂਸਰ ਵਾਲੀ ਇਹਨਾਂ ਨੇ ਕੀਤੀ, ਇੱਧਰਲੇ ਪਾਸੇ ਦੱਸ। ਵਾਹ ਯਾਰ, ਆਹ ਤਾਂ ਯਾਰ ਮੈਂ ਪਹਿਲੇ ਬੰਦੇ ਜਿਹੜੇ ਸੈਂਸਰ ਵਾਲੀ ਸ਼ੋਅ ਤਿਆਰ ਕਰਦੇ ਆ। ਦਿਖਾਈ ਬਾਈ, ਬਹੁਤ ਸੋਹਣੀ ਬਾਜ ਆ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਾਈ ਇਸ ਟਾਈਮ ਨਾ ਮੈਂ ਪੰਜ ਗਰਾਈ ਦੇ ਵਿੱਚ ਖੜਾ। ਪੰਜ ਗਰਾਈ ਦਾ ਤੁਹਾਨੂੰ ਮੈਂ ਦੱਸਣ ਦੀ ਪਤਾ ਲੱਗ ਗਿਆ ਮੈਂ ਕਿੱਥੇ ਖੜਾ ਵਾ। ਟਰੈਕਟਰ ਦੇਖ ਕੇ ਬਾਕੀ ਤੁਹਾਨੂੰ ਪਤਾ ਲੱਗ, ਗੇਲਾ ਟਰੈਕਟਰ ਵਰਕਸ਼ਾਪ ਤੇ ਪਹੁੰਚਿਆ ਸੀਗਾ ਤੇ ਆ ਉਨਾਹਠ ਗਿਆਰਾਂ ਤਿਆਰ ਕੀਤਾ। ਦੇਖਣ ਨੂੰ ਤਾਂ ਇਹ ਕਹਿਣ ਨੂੰ ਤਾਂ ਉਨਾਹਠ ਗਿਆਰਾਂ ਹੀ ਆ, ਪਰ ਇਹ ਜਹਾਜ਼ ਵਾਂਗੂ ਤਿਆਰ ਕੀਤਾ, ਇੰਨੇ ਕਿਹਦੇ ਵਿੱਚ ਚੇਂਜਸ ਕੀਤੇ ਆ। ਬਾਕੀ ਗੱਲਬਾਤ ਅੰਕਲ ਜੀ ਨਾਲ ਕਰਾਉਣਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸ੍ਰੀ ਬਹੁਤ ਵਧੀਆ, ਜਮਾਂ ਵਧੀਆ।
ਸਿਹਤਾਂ ਕਾਇਮ ਆ ਫਿਰ? ਤੇ ਇਹਦੇ ਵਿੱਚ ਕੀ ਚੇਂਜਸ ਕਰਤੀ, ਕਿਵੇਂ ਕੀ ਸਿਸਟਮ ਕੀਤਾ ਇਹਦਾ?
ਇਹਦਾ ਤਾਂ ਸਾਰਾ ਕੁਝ ਹੀ ਚੇਂਜ ਕਰਤਾ।
ਅੱਛਾ, ਕੀ ਕੀ ਹੂੰ
ਹਾਂ, ਟਾਇਰ ਵੀ ਚੇਂਜ, ਮਗਰਾੜ ਵੀ ਚੇਂਜ, ਇਹਦਾ ਸਾਰੇ ਫੰਕਸ਼ਨ ਹੀ ਚੇਂਜ ਹੈ।
ਅੱਛਾ, ਕਿੰਨੇ ਮਾਡਲ ਟਰੈਕਟਰ ਆ ਇਹ?
ਹਾਂ ਸਾਰੇ। ਇਹ ਮਾਡਲ ਹੈਗਾ ਜੀ ਤਰਾਨਵੇਂ।
ਤਰਾਨਵੇਂ ਮਾਡਲ ਆ, ਤਰਾਨਵੇਂ ਮਾਡਲ ਆ ਯਾਰ।
ਹਾਂਜੀ,
ਪਹਿਲਾਂ ਤਾਂ ਟਾਇਰ ਦੇਖੋ, ਟਰੈਕਟਰ ਦੇ ਟਾਇਰ ਹੀ ਬਹੁਤ ਵੱਡੇ ਪਾਤੇ ਨਾ
ਟਾਇਰ ਹੀ ਬੜੇ ਵੱਡੇ ਪਾਤੇ, ਮੇਰੇ ਨਾਲ ਉੱਚੇ ਆ ਟਾਇਰ ਹੁਣ ਇਸ ਟਾਈਮ।
ਇਸ ਟਾਈਮ।
ਹਾਂਜੀ ਹਾਂ, ਟਾਇਰ ਮੇਰੇ ਨਾਲ ਪਹਿਲਾਂ ਮੈਂ ਟਾਇਰਾਂ ਨਾਲੋਂ ਵੱਡਾ, ਹੁਣ ਟਾਇਰ ਮੇਰੇ ਨਾਲੋਂ ਵੱਡੇ ਆ।
ਆਹ ਦੇਖੋ ਬਾਈ, ਟਾਇਰ ਦਿਖਾ ਦੇ ਨੇੜੇ ਹੋ ਕੇ। ਸਹੀ ਗੱਲ ਹੈ ਜੀ। ਜੀ ਜੀ। ਪਹਿਲਾਂ ਪਹਿਲਾਂ ਓਰੀਜਨਲ ਸੀ ਟਰੈਕਟਰ ਸਾਰਾ ਇਹ?
ਹਾਂ, ਪਹਿਲਾਂ ਓਰੀਜਨਲ ਸੀਗਾ।
ਓਕੇ, ਇੰਜਨ ਉਂਜਨ ਕਿਵੇਂ ਪਿਆ ਸੀ ਇਹਦਾ?
ਇੰਜਨ ਉਹਨਾਂ ਨੇ ਕਰਵਾ ਕੇ ਲਿਆਂਦਾ ਸੀ, ਬਾਕੀ ਕੰਮ ਇਹਦਾ ਸਾਰਾ ਆਪਾਂ ਹੀ ਕੀਤਾ।
ਬਾਕੀ ਸਾਰਾ ਤੁਸੀਂ ਕੀਤਾ। ਦੱਸੋਗੇ ਮਾੜਾ ਜਿਹਾ? ਸ਼ੁਰੂ ਕਰ ਲਈ, ਬੰਪਰ ਤੋਂ ਸ਼ੁਰੂ ਕਰ ਲਈਏ ਵੀ ਬੰਪਰ ਤੋਂ ਹੁੱਕ ਤੱਕ ਦੱਸ ਦਿਓ ਵੀ ਕੀ ਕੀ ਇਹਦੇ ਵਿੱਚ ਕੀਤਾ।
ਹਾਂਜੀ, ਬੰਪਰ ਬੰਪਰ ਚੇਂਜ ਕਰਤਾ ਇਹਦਾ ਜੀ।
ਹੂੰ
ਜਿਵੇਂ ਆਪਾਂ ਸ਼ੋਅ ਪਹਿਲਾਂ ਕੀਤੀ ਸੀ ਸੈਂਸਰ ਵਾਲੀ, ਉਵੇਂ ਸ਼ੋਅ ਤਿਆਰ ਕੀਤੀ ਆਪਾਂ। ਹਾਂ, ਉਹ ਹੀ ਉਵੇਂ ਮਾਰੋ ਹੱਥ ਫੇਰ ਗੱਡੀ ਸਟਾਰਟ।
ਅੱਛਾ, ਉਹ ਵੀ ਯਾਰ ਕੀ ਕਰਤਾ ਆ ਇੱਧਰ ਦੀ ਯਾਰ ਲੈ ਸ਼ੋਅ ਫਿਰ ਦਿਖਾਈ ਦਈਏ ਸੈਂਸਰ ਵਾਲੀ।
ਵੇਖ ਤੂੰ।
ਪਹਿਲਾਂ ਵੀ ਸੈਂਸਰ ਵਾਲੀ ਇਹਨਾਂ ਨੇ ਕੀਤੀ, ਇੱਧਰਲੇ ਪਾਸੇ ਦੱਸ।
ਹਾਂ,
ਵਾਹ ਯਾਰ, ਆਹ ਤਾਂ ਯਾਰ ਮੈਂ ਪਹਿਲੇ ਬੰਦੇ ਜਿਹੜੇ ਸੈਂਸਰ ਵਾਲੀ ਸ਼ੋਅ ਤਿਆਰ ਕਰਦੇ ਆ।
ਯਾਰ ਹਾਂ, ਜਦੋਂ ਸ਼ੋਅ ਨੂੰ ਹੱਥ ਲਾਤਾ, ਸ਼ੋਅ ਤਿਆਰ।
ਕਮਾਲ ਦੀ ਗੱਲਬਾਤ ਆ ਸਰ। ਸ਼ੋਅ ਤਿਆਰ, ਹਾਂ ਸਹੀ ਗੱਲ ਹੈ ਜੀ।
ਹਾਂ ਹਾਂ,
ਬਾਕੀ ਇਧਰਲੇ ਪਾਸੇ ਮੂਹਰਲੇ ਟਾਇਰ ਫਿਰ ਕਿੰਨੇ ਨੰਬਰ ਪਾਤੇ ਜੀ?
ਮੂਹਰਲੇ ਟਾਇਰ ਵੀ ਇਹਦੇ ਆਪਾਂ ਨਾ ਵੱਡੇ ਪਾਏ ਆ ਇਹਦੇ।
ਠੀਕ ਹੈ ਜੀ।
ਹਾਂ, ਪੰਦਰਾਂ ਪੰਦਰਾਂ ਪੰਜ ਸੋਲਾਂ ਦੇ ਪਾਏ ਆ।
ਤੇ ਪੇਂਟ ਫਿਰ ਟੂ ਕੇ ਦਾ ਜੀ? ਪੰਦਰਾਂ ਪੰਜ ਸੋਲਾਂ ਦੇ, ਸੋਲਾਂ ਪੰਜ ਸੋਲਾਂ ਦੇ।
ਨਾ, ਸੋਲਾਂ ਪੰਜ ਸੋਲਾਂ ਦੇ, ਸੋਲਾਂ ਬੀ ਕੇ ਟੀ ਦੇ ਆ।
ਵਾਹ ਵਾਹ ਵਾਹ।
ਹਾਂ
ਬਾਕੀ ਬਾਈ ਆਹ ਦੇਖੋ ਤਾਂ ਪਲੇਟਫਾਰਮ ਵੀ ਬਹੁਤ ਉੱਚਾ ਕਰਤਾ ਮੇਰੇ ਖਿਆਲ ਨਾਲ।
ਹਾਂਜੀ, ਟਰੈਕਟਰ ਜੀ ਉਹ ਬੰਦਾ ਬਹਿ ਜਾਂਦਾ, ਪਤਾ ਲੱਗ ਜਾਂਦਾ ਵੀ ਹੈਲੀਕਾਪਟਰ ਦੀ ਸਵਾਰੀ ਕਰ ਲਈ ਆਪਾਂ।
ਅੱਛਾ, ਇੰਨਾ ਕਰ ਯਾਰ।
ਹਾਂਜੀ ਹਾਂ,
ਆ ਪਹਿਲਾਂ ਛਤਰੀ ਵਾਲਾ ਦਿਖਾ ਸਿਸਟਮ ਆ। ਛਤਰੀ ਤੇ ਦੇਖੋ ਯਾਰ ਕਿੰਨੀ ਬਹੁਤ ਸੋਹਣੇ ਫੰਕਸ਼ਨ ਪਾਤੇ ਆ, ਦੇਖ ਸਕਦੇ ਹੋ ਤੁਸੀਂ ਜੀ।
ਛਤਰੀ ਦਾ ਫੰਕਸ਼ਨ ਬਹੁਤ ਵਧੀਆ ਜੀ ਇਹਦਾ। ਹਾਂ, ਬਹੁਤ ਵਧੀਆ ਫੰਕਸ਼ਨ। ਹਾਂਜੀ
ਆਹ ਦੇਖੋ ਲਾਈਟਾਂ ਲੂਟਾਂ ਵੀ ਵਾਹਵਾ ਲਾਈਆਂ ਹੋਈਆਂ ਨਾ, ਵਾਹਵਾ ਤਕੜਾ ਜਾਮ ਜਾਮ ਕੀਤਾ ਹੋਇਆ।
ਹਾਂਜੀ, ਲਾਈਟਾਂ ਬਹੁਤ ਲੱਗੀ।
ਮੂਹਰਲੇ ਐਲ ਈ ਡੀ ਲਾਈਟਾਂ ਦੇਖੋ ਯਾਰ, ਸਿਰਾ ਕਰਵਾਇਆ ਪਿਆ ਜਮਾ। ਤੇ ਬਾਕੀ ਹੋਰ ਕੀ ਕੀ ਕੀਤਾ ਇਹਦੇ ਵਿੱਚ?
ਇਹ ਸਾਰੇ ਟਰੈਕਟਰਾਂ ਨਾਲੋਂ ਨਾ ਇਹਦਾ ਸਾਰਾ ਕੁਝ ਹੀ ਵੈਸੇ ਤਕਰੀਬਨ ਹੀ ਚੇਂਜ ਹੈ।
ਅੱਛਾ, ਤੇ ਵਿੱਚ ਅ, ਬ- ਅੰਦਰੋਂ ਤਾਂ ਨਹੀਂ ਛੇੜਛਾੜ ਕੀਤੀ ਇੰਜਨ ਜੋ ਕੋਈ?
ਹਾਂਜੀ, ਨਹੀਂ, ਇੰਜਨ ਚੋਂ ਨਹੀਂ, ਇੰਜਨ ਤਾਂ ਬਾਈ ਹੁਣੀ ਕਰਵਾ ਕੇ ਲਿਆਏ ਸੀ ਆਪਾਂ।
ਅੱਛਾ, ਫਿਰ ਇਹ ਇੰਨਾ ਕੁਝ ਕਰਤਾ ਇਹ।
ਹਾਂਜੀ, ਸਟੀਅਰਿੰਗ ਵੀ ਇਹਦੇ ਆਪਾਂ ਦੂਜਾ ਲਾਇਆ ਚੈਨ ਵਾਲਾ।
ਸਟੀਅਰਿੰਗ ਮਾੜਾ ਉੱਤੇ ਚੜ ਕੇ ਦਿਖਾ ਦੇ, ਸਟੀਅਰਿੰਗ ਤੇ ਨਿਗਾਹ ਮਰਾ ਦੀ ਬਾਈ। ਤੇ ਉਹ ਤੋਂ ਮੀਟਰ ਮੂਟਰ ਕੀਤੇ ਚੇਂਜ ਫਿਰ?
ਨਹੀਂ, ਮਰੀ- ਮੀਟਰ ਇਹਨਾਂ ਵਾਲਾ ਗੋਲ ਹੀ ਆ ਜਿਹੜੇ ਕੰਪਨੀ ਚ ਆਉਂਦਾ ਜੀ।
ਮੀਟਰ ਰੀਜਨਲ ਰੱਖੇ ਆ। ਵਾਹ।
ਇਹ ਟਰੈਕਟਰ ਪਤਾ ਕਿਸ ਤਰ੍ਹਾਂ ਤਿਆਰ ਹੋਇਆ ਹੈ?
ਜੀ।
ਵੀ ਜਿਵੇਂ ਹੁਣ ਆਪਾਂ ਇਹਦੀ ਫਲਾਵਟ ਕੀਤੀ, ਉਹ ਬਾਈ ਦੀ ਵੀ ਸੇਵਤ ਪੂਰੀ ਫਲਾਵਟ ਵਾਲੀ ਆ।
ਅੱਛਾ।
ਉਹ ਬੈਠਾ ਸੋਹਣਾ ਬਹੁਤ ਲੱਗੂਗਾ ਇਹਦੇ ਤੇ।
ਹੂੰ ਬਾਈ, ਉਂ ਵੀ ਜੇ ਅਸੀਂ ਉਹ ਗੱਡੀ ਦੇ ਵਿੱਚ ਆਉਂਦੇ, ਮਗਰ ਟਰੈਕਟਰ ਆਉਂਦਾ ਜੀ, ਜਹਾਜ਼ ਹੀ ਲੱਗਦਾ ਜੀ ਆਉਂਦਾ ਵੀ ਆਹ ਕੀ ਆਉਂਦਾ ਉੱਤੇ ਚੜ੍ਹਦਾ।
ਬਹੁਤ ਜੀ, ਬਹੁਤ ਵਧੀਆ ਟਰੈਕਟਰ ਹੀ, ਬਹੁਤ ਵਧੀਆ ਤਿਆਰ ਹੋਇਆ ਇਹ।
ਠੀਕ, ਬਹੁਤ ਸੋਹਣਾ ਬਾਈ ਟਰੈਕਟਰ ਤਿਆਰ। ਮੂਹਰੋਂ ਮੈਂ ਕਹਿੰਦਾ ਉੱਥੋਂ ਹੀ ਦਿਖਾ ਟਰੈਕਟਰ ਮਾੜਾ ਜਿਹਾ ਵੀ ਮੂਹਰੋਂ ਕਿਹੋ ਜੀ
ਹਾਂ, ਜੱਜ ਦਾ ਖੜਾ ਦੱਸਦਾ ਵੀ ਮੈਂ ਹੈਗਾ ਹੈਂ।
ਬਈ ਹੈਗਾ।
ਹਾਂ, ਬਾਕੀ ਟਰੈਕਟਰ ਤਾਂ ਜਦੋਂ ਇਹ ਕੋਲੇ ਜਾ ਕੇ ਉਹ ਇਕੱਠੇ ਜਿਹੇ ਹੋ ਜਾਂਦੇ ਇਹਨੂੰ ਵੇਖ ਕੇ।
ਹੂੰ ਵੀ ਹੰਗਾਰਾ ਭਰਦਾ ਵੀ ਆ ਖੜਾ ਮੈਂ ਇੱਥੇ ਪੂਰਾ ਹਨਾ।
ਹਾਂ, ਘਾਰਾ ਭਰਦਾ। ਹਾਂਜੀ, ਇਹ ਬਹੁਤ ਵਧੀਆ ਟਰੈਕਟਰ ਆ ਇਹ।
ਬਾਹਲਾ ਸੋਹਣਾ ਟਰੈਕਟਰ ਬਾਈ ਤਿਆਰ ਕੀਤਾ।
ਹਾਂਜੀ, ਪਿੱਛੇ ਹਾਂ, ਬਹੁਤ ਸੋਹਣਾ।
ਪਿਛਲੇ ਪਾਸਿਓਂ ਕੋਈ ਕੀਤਾ? ਆਹ ਦੇਖੋ ਯਾਰ, ਸ਼ਾਹ ਫਾਰਮ ਕਿੰਨਾ ਘੈਂਟ ਲੱਗਦਾ ਹੈ, ਦੇਖੋ ਤੁਸੀਂ।
ਬਾਕੀ ਇਹ ਇਹਦੇ ਹੁੱਕ ਵੀ ਨਵੀਂ ਹੈ, ਰੀਨਾ ਜਿਹੜੀ ਕੰਪਨੀ ਚੋਂ ਹੁੱਕ ਆਉਂਦੀ ਹੈ ਘੁੱਕਣ ਵਾਲੀ, ਉਹੋ ਚੀਜ਼ ਹੀ ਇਹਦੇ ਲਾਈ ਹੈ ਜਿਵੇਂ ਪਹਿਲਾਂ ਵਾਲੇ ਟਰੈਕਟਰ ਤੇ ਲੱਗੀ ਸੀਗੀ।
ਅੱਛਾ, ਠੀਕ ਆ।
ਇਹ ਵੀ ਘੁੱਕਦੀ ਹੈ ਹੁੱਕ।
ਅੱਛਾ, ਇਹਦੀ ਵੀ ਹੁੱਕ ਘੋਕਦੀ ਆ।
ਹਾਂ, ਹੁੱਕ ਦੀ ਘੁੰਮ ਰੀਨਾ ਵਾਲਾ ਹੁੱਕ ਘੁੱਕਦੀ।
ਹੁੱਕ ਬਾਈ ਘੋਕਦੀ ਲਾਈ ਆ, ਓਰੀਜਨਲ ਹੁੱਕ ਲਾਈ ਹੋਈ ਆ ਜੀ।
ਹਾਂ, ਨਵੀਆਂ ਲਿੰਕਾਂ ਪਾਈਆਂ ਇਹਦੇ, ਸੰਗਲੀ ਵਾਲਾ ਗੁੱਲਾ ਇਹਦੇ, ਜਿਵੇਂ ਰੀਜਨਲ ਪਹਿਲਾਂ ਟਰੈਕਟਰ ਆਪਾਂ ਇੱਕ ਤਿਆਰ ਕੀਤਾ ਸੀ ਰੀਜਨਲ ਲੁੱਕ ਦੇ ਵਿੱਚ, ਉਸੇ ਤਰ੍ਹਾਂ ਹੀ ਆ ਸਾਰਾ ਕੁਝ ਇਹ ਟਰੈਕਟਰ।
ਜੀ ਜੀ। ਇਹਦੇ ਵਿੱਚ ਫਿਰ ਦੂਜੀਆਂ ਲਾਈਟਾਂ ਦਾ ਖੜਾ ਕਿਵੇਂ ਛੱਡਤਾ ਕਿ ਅਗਲਾ ਕਹਿੰਦਾ ਵੀ ਉਹ ਦੂਜੀਆਂ?
ਨਹੀਂ, ਉਹ ਬਾਈ ਦੀ ਡਿਮਾਂਡ ਤੇ ਹੀ ਲੱਗੀਆਂ ਇਹ।
ਅੱਛਾ,
ਹਾਂ, ਬ ਖੜਾ ਟਰੈਕਟਰ ਆਪਾਂ ਉਹਦੀ ਵੀ ਬਣਾਉਣੇ ਆ ਵੀਡੀਓ, ਉਹ ਵੀ ਰੀਜਨਲ ਲੁੱਕ 'ਚ ਹੀ ਤਿਆਰ ਹੋਇਆ ਆਪਣਾ।
ਓਕੇ ਓਕੇ ਓਕੇ, ਵਾਹ ਬਈ।
ਹਾਂਜੀ, ਹਾਂ,
ਬਾਕੀ ਯਾਰ ਪੂਰੀ ਤਹਿ ਤੋੜੀ ਪਈ ਆ, ਮੈਂ ਕਹਿੰਦਾ ਟਰੈਕਟਰ ਦੀ, ਬਹੁਤ ਸੋਹਣਾ ਟਰੈਕਟਰ ਤਿਆਰ ਹੋਇਆ। ਤੇ ਮੇਨ ਗੱਲ ਜੀ, ਕਿੰਨਾ ਟਾਈਮ ਲੱਗ ਗਿਆ ਇਹਨੂੰ ਤਿਆਰ ਕਰਨ?
ਇਹ ਟਰੈਕਟਰ ਤੇ ਸਾਨੂੰ ਛੇ ਮਹੀਨੇ ਲੱਗ ਗਏ।
ਛੇ ਮਹੀਨੇ।
ਹਾਂਜੀ, ਪੂਰਾ ਰੀਨਾ ਤਿਆਰ ਕੀਤਾ, ਛੇ ਮਹੀਨੇ ਪੂਰੇ ਲੱਗੇ ਇਹਦੇ ਤੇ ਸਾਨੂੰ।
ਛੇ ਮਹੀਨੇ ਪੂਰੀ ਰੀਝ ਨਾਲ ਤਿਆਰ ਕੀਤਾ ਤੇ ਛੇ ਮਹੀਨੇ ਪੂਰੇ ਲਾਤੇ ਬਾਈ।
ਹਾਂਜੀ,
ਮੈਨੂੰ ਨਹੀਂ ਲੱਗਦਾ ਵੀ ਉਨਾਹਠ ਗਿਆਰਾਂ ਕੋਈ ਇੰਨਾ ਸੋਹਣਾ ਤਿਆਰ ਹੋਇਆ। ਹੋਰ ਆਪਾਂ ਦੇਖੇ ਆ ਵੀ ਜਲੂਸ ਜਿਹਾ ਕੱਢ ਦਿੰਦੇ, ਆਹ ਲਾ ਦੋ, ਉਹ ਲਾ ਦੋ ਹਨਾ।
ਬਾਕੀ ਜੇ ਇਉਂ ਆ ਨਾ ਵੀ ਜਿਵੇਂ ਹੁਣ ਇਹ ਟਰੈਕਟਰ ਆ, ਇਹ ਟਰੈਕਟਰ ਆਪਾਂ ਰੱਖਿਆ ਵੀ ਰੀਜਨਲ ਲੁੱਕ ਵਾਂਗੂ ਹੈ, ਜਿਹੜੀ ਚੀਜ਼ ਬਾਈਆਂ ਨੇ ਡਿਮਾਂਡ ਤੇ ਗਈ ਉਹੀ ਲਾਈ ਆਪਾਂ ਇਹਨੂੰ।
ਅੱਛਾ
ਹਾਂ, ਟਾਇਰ ਵੱਡੇ ਸੀ, ਉਹਨਾਂ ਨੇ ਸਾਨੂੰ ਸਾਰਾ ਕੁਝ ਤਿਆਰ ਕਰਕੇ ਭੇਜਿਆ ਸੀ ਸਮਾਨ ਸਾਡੇ ਕੋਲੇ, ਅਸੀਂ ਇਹਦੇ ਸਾਰਾ ਕੁਝ ਤਿਆਰ ਕਰਕੇ ਉਦੋਂ ਬਾਅਦ ਟਾਇਰ ਇਹ ਲਾਏ ਆ, ਵੱਡੇ ਟਾਇਰ ਲੱਗੇ ਇਹਨੂੰ।
ਜੀ, ਠੀਕ ਆ, ਓਕੇ।
ਹਾਂਜੀ, ਕੋਈ ਇਹ ਨਹੀਂ ਗੱਲ ਵੀ ਲੋਡ ਮੰਨਦਾ ਬੁਹਾਈ ਦੇ ਵਿੱਚ ਆ ਗੋਲੀ ਵਾਂਗੂ ਆਉਂਦਾ।
ਅੱਛਾ,
ਹਾਂ, ਟਾਬਲੋ ਦੇ ਵਿੱਚ ਨਾ ਆਮ ਟਰੈਕਟਰ ਨਾਲੋਂ ਵੱਧ ਤੁਰਦਾ ਇਹ।
ਕਹਿ ਦਈਏ ਵੀ ਨਵੇਂ ਟਰੈਕਟਰ ਨੂੰ ਕੱਢਦਾ ਅੱਖਾਂ।
ਕੱਢੋ ਨਾਟ ਗਿਆਰਾਂ, ਨਾਟ ਗਿਆਰਾਂ ਦਾ ਫਿਰ ਤੈਨੂੰ ਪਤਾ ਨਾਟ ਕੱਢਣੀਆਂ ਹੀ ਅੱਖਾਂ ਇਹਨੇ।
ਆਹ ਦੇਖੋ ਬਈ, ਆ ਬਾਕੀ ਮਿਊਜ਼ਿਕ ਸਿਸਟਮ, ਮਿਊਜ਼ਿਕ ਸਿਸਟਮ ਵੀ ਆਪਦਾ ਕੰਮ ਹੁੰਦਾ ਜੀ ਮੇਨ, ਆਪ ਹੀ ਕਰੋ।
ਹਾਂਜੀ, ਆਪਣਾ ਆਪਦਾ ਇਹ ਮੁੰਡਾ ਆਪਣਾ ਯਾਰ ਮਿੱਤਰ ਆ, ਉਹ ਤੋਂ ਲਵਾਇਆ ਆਪਾਂ। ਹਾਂ, ਉਹ ਵੀ ਉਹਨਾਂ ਦੀ ਡਿਮਾਂਡ ਤੇ ਲੱਗਾ, ਪਰ ਇਹੋ ਜਿਹਾ ਡਿਮਾਂਡ ਹਜੇ ਤੱਕ ਕਿਸੇ ਨੇ ਲਾਇਆ ਨਹੀਂ ਹੈ ਜਿਹੜਾ ਆਪਾਂ ਲਾਇਆ ਇਹ।
ਠੀਕ ਆ, ਓਕੇ, ਬਹੁਤ ਸੋਹਣਾ
ਹਾਂ, ਹੁਣ ਲੱਗਿਆ ਕਰਨਗੇ, ਇਹ ਆਪਾਂ ਲਾਇਆ ਜਿਹੜਾ ਇੱਕ ਟਰੈਕਟਰ ਹੁਣ ਕਾਪੀ ਹੋਣ ਲੱਗ ਪਊਗੀ।
ਵੀ ਹੁਣ ਕਾਪੀ ਹੋਣ ਲੱਗ ਜੂ।
ਹਾਂਜੀ, ਹਾਂ,
ਵਾਹ ਜੀ ਵਾਹ। ਦੇਖੋ ਬਾਈ ਤੁਸੀਂ ਬਾਕੀ ਟਰੈਕਟਰ ਦੇਖੋ ਯਾਰ ਬਾਕੀ।
ਇਹ ਸਵਾ ਦੋ ਫੁੱਟ ਟਾਇਰ ਚੌੜਾ ਇਹ।
ਅੱਛਾ,
ਹਾਂਜੀ, ਢਾਈ ਫੁੱਟ ਵਾਂਗੂ ਹੀ ਆਵੜਿਆ ਟਾਇਰ ਇਹ ਅਸੀਂ।
ਸਵਾ ਦੋ ਫੁੱਟ ਚੌੜਾ ਹੈ,
ਹਾਂ, ਚੌੜਾ ਬਹੁਤ ਆ ਟਾਇਰ।
ਬਹੁਤ ਚੌੜਾ ਟਾਇਰ ਆ ਬਾਈ। ਟਾਇਰ ਦਿਖਾ ਦੇ ਇਧਰਲੇ ਪਾਸੇ।
ਬਾਕੀ ਐ ਨਹੀਂ ਵੀ ਉਖਲੀ ਦਾ ਤਾਂ ਪਤਾ ਹੀ ਨਹੀਂ ਲੱਗ ਗਿਆ, ਐ ਹੋ ਜਾਂਦਾ ਵੀ ਆਪਾਂ ਗੱਡੀ 'ਚ ਬੈਠੇ ਆ ਕਿ ਟਰੈਕਟਰ ਦਾ ਪਤਾ ਹੀ ਨਹੀਂ ਲੱਗਦਾ, ਆਰਾਮ ਨਾਲ ਲੰਘ ਜਾਂਦਾ।
ਹੂੰ ਪਤਾ ਨਹੀਂ ਲੱਗਦਾ, ਗੱਡੀ ਵਾਲੀ ਫੀਚਰ ਹੈ ਇੱਕ ਹਿਸਾਬ ਦੇ ਪਾਏ ਬਾਈ।
ਹਾਂ, ਆਰਾਮ ਨਾਲ ਲੰਘ। ਹਾਂ, ਪੂਰੇ ਫੀਚਰ।
ਹਾਂ, ਆ ਦੇਖੋ ਬਾਈ ਤੁਸੀਂ, ਬਾਕੀ ਸੈਂਸਰ ਵਾਲੀ ਸ਼ੋਅ ਦਾ ਤਾਂ ਮੁਕਾਬਲਾ ਹੀ ਹੈ ਨਹੀਂ ਕੋਈ।
ਇਹ ਤਾਂ ਮੁਕਾਬਲਾ ਹੀ ਕੋਈ ਨਹੀਂ, ਹੱਥ ਮਾਰ ਤੇ ਸ਼ੋ ਤਾਂ।
ਸੋ ਤਾਂ ਵੀ ਇਹ ਸੈਂਸਰ ਇਹ ਦੱਸਦੇ ਨਹੀਂਗੇ ਵੀ ਕਿਵੇਂ ਲਾਉਂਦੇ ਆ, ਇਹ ਰਾਜ ਹੀ ਹੈ ਇੱਕ ਹਿਸਾਬ ਦਾ ਨਾ।
ਹਾਂਜੀ, ਇਹ ਗੱਲ ਦਾ ਰਾਜ ਆ।
ਜੀ ਜੀ
ਬਾਕੀ ਇੱਕ ਚੀਜ਼ ਹੋਰ ਹੈ ਨਾ ਵੀ ਜਿਹੜੇ ਇਹ ਟਰੈਕਟਰ ਆ ਨਾਟ ਗਿਆਰਾਂ ਨਾਲ ਜਿਵੇਂ ਬਾਪੂ ਜੁੜੇ ਸੀਗੇ, ਠੀਕ ਹੈ, ਇਹਨਾਂ ਟਰੈਕਟਰਾਂ ਨੇ ਬਹੁਤ ਜ਼ਮੀਨਾਂ ਬਹੁਤ ਬਣਾਈਆਂ ਟਰੈਕਟਰਾਂ ਨੇ ਇਹਨਾਂ ਨੇ।
ਜੀ ਜੀ ਜੀ।
ਹਾਂ, ਇਹ ਟਰੈਕਟਰ ਜਦੋਂ ਤੋਂ ਉਨਾਹਠ ਗਿਆਰਾਂ ਆ ਗਿਆ ਤੇ ਇਹਨਾਂ ਨੇ ਕੰਮ ਤਾਂ ਨੂੰ ਹੀ ਲੱਗਿਆ ਜ਼ਿਮੀਂਦਾਰ ਦਾ, ਠਾਹ ਨੂੰ ਨਹੀਂ ਆਇਆਗਾ। ਆਮ ਹੁਣ ਟਰੈਕਟਰ ਬਣੀ ਜਾਂਦੇ ਆ।
ਸ਼ਾਇਦ ਇਹੀ ਕਾਰਨ ਆ ਵੀ ਲੋਕ ਤਾਂ ਹੀ ਤਿਆਰ ਕਰਾਉਂਦੇ ਨਾ।
ਇਹ ਹਾਂ, ਬਾਕੀ ਟਰੈਕਟਰਾਂ ਦੇ ਇਹਨਾਂ ਵਿੱਚ ਤਰੱਕੀ ਬਹੁਤ ਕੀਤੀ ਟਰੈਕਟਰ ਨੇ ਇਹਨੇ।
ਹੂੰ, ਇਸੇ ਕਰਕੇ ਬਈ ਲੋਕ ਤਿਆਰ ਕਰਾਉਂਦੇ ਆ।
ਹਾਂ ਹਾਂ,
ਬਾਕੀ ਇਹ ਸਲਾਂਸਰ ਰਹਿ ਗਿਆ, ਸਲਾਂਸਰ ਬਹੁਤ ਸੋਹਣਾ ਲੱਗਦਾ ਜੀ।
ਸਲਾਂਸਰ ਬਈ ਇਹ ਵੀ ਡਿਮਾਂਡ ਤੇ ਹੀ ਤਿਆਰ ਕੀਤਾ।
ਅੱਛਾ
ਹਾਂ, ਇਹ ਵੀ ਡਿਮਾਂਡ ਤੇ ਤਿਆਰ ਹੀ ਹੋਇਆ। ਆਮ ਉੱਚਾ ਬਾਹਲਾ ਉੱਚਾ ਜਿਹਾ ਬੈਂਡ ਜਿਹਾ ਪਾ ਦਿੰਦੇ ਆ, ਇਹ ਸਪੈਸ਼ਲ ਕਹਿ ਕੇ ਤਿਆਰ ਕਰਵਾਇਆ ਆਪਾਂ।
ਅੱਛਾ, ਇਹ ਸਪੈਸ਼ਲ ਕਰਵਾਇਆ ਤਿਆਰ ਵੀ ਅਗਲੇ ਡਿਮਾਂਡ ਸੀ ਵੀ ਇਹ ਜਿਹਾ ਤਿਆਰ ਕਰਨਾ।
ਹਾਂ ਹਾਂ ਬਈ ਇਸ ਤਰ੍ਹਾਂ।
ਓਕੇ, ਲੈ ਵੀ ਆ
ਹਾਂ, ਲੈ ਕੇ ਆਏ ਸੀ ਉਹ ਆਪ ਸਲੈਂਸਰ, ਉਹ ਸਾਡੇ ਫੈਕਟਰੀ ਲੱਗਾ, ਮੈਂ ਬਾਈ ਅਸੀਂ ਆਪ ਦਾ ਸਲੈਂਸਰ ਲਾਵਾਂਗੇ।
ਵੀ ਆ ਉਹਦਾ ਹੀ ਲਾਉਂਗੇ ਹੈ।
ਹਾਂ, ਇਹਦੀ ਆਵਾਜ਼ ਬਹੁਤ ਸੋਹਣੀ ਹੈ ਟਰੈਕਟਰ ਦੇ ਸਲੈਂਸਰ ਦੀ, ਉਹਦਾ ਊਂ ਪਾੜਦੇ ਜਾਂਦੇ, ਉਹ ਸਵਾਦ ਵਾਲੀ ਗੱਲ ਨਹੀਂ ਦਿੰਦਾ। ਹਾਂ, ਵਾਹ, ਇਹ ਤਾਂ ਸੁਣਾਈ ਕਰਾਂ ਸਾਊਂਡ ਮੁੰਡਿਆ,
ਜੀ, ਮਾੜੇ ਕਰੋ, ਦਿਖਾਓਗੇ ਮਾੜੇ ਆਵਾਜ਼ ਸਟਾਰਟ ਕਰਕੇ? ਆਪਾਂ ਸਾਊਂਡ ਹੀ ਸੁਣਾ ਦਈਏ ਯਾਰ ਵੀ ਟਰੈਕਟਰ ਦੀ ਕਿਹੋ ਜੀ ਸਾਊਂਡ ਹੈ, ਕਿਉਂਕਿ ਬਾਹਰੋਂ ਤਾਂ ਆਪਾਂ ਦੇਖ ਲੈਂਦੇ ਯਾਰ, ਮੇਨ ਗੱਲ ਸਾਊਂਡ ਤੇ ਰਹਿ ਜਾਂਦੀ ਆ।
ਸੁਣਾ ਸਾਊਂਡ ਇਹਦਾ। ਹਾਂ, ਵਾਹ, ਸੁਣਾ ਦੇ ਸਾਊਂਡ।
ਦਿਖਾਈ ਬਾਈ, ਬਹੁਤ ਸੋਹਣੀ ਆਵਾਜ਼ ਆ ਬਾਈ, ਐ ਜੀ ਲਵਾਉਂਦਾ ਪੂਰਾ ਆਵਾਜ਼ ਚ ਤਾਂ ਬੁੱਲ, ਬਹੁਤ ਸੋਹਣੀ ਆਵਾਜ਼ ਆ ਤੇ ਟਰੈਕਟਰ ਵੀ ਬਹੁਤ ਸੋਹਣਾ, ਸਾਰਾ ਕੁਝ ਹੀ ਸੋਹਣਾ ਜੀ, ਦੇਖ ਸਕਦੇ ਹੋ ਬਾਕੀ ਤੁਸੀਂ
ਹਾਂ, ਇਹ ਟਰੈਕਟਰ ਦਾ ਨਾ ਪਤਾ ਇੱਕ ਹੀ ਹੈ, ਜਿਵੇਂ ਹੁਣ ਇਹ ਟਰੈਕਟਰ ਤਿਆਰ ਕਰਾਇਆ ਉਹਨਾਂ ਨੇ, ਬਾਈਆਂ ਨੇ ਕੱਲੀ ਕੱਲੀ ਚੀਜ਼ ਲਿਖ ਲਿਖ ਕੇ ਸਾਨੂੰ, ਇੱਥੇ ਆਪਾਂ ਆਹ ਚੀਜ਼ ਐ ਲਾਉਣੀ ਆ।
ਜੀ।
ਜਿਹੜਾ ਅਸੀਂ ਡੈਕ ਲਾਇਆ ਉਹਨਾਂ ਦੀ ਉਹਨਾਂ ਦੇ ਡਿਮਾਂਡ ਤੇ ਨਹੀਂ, ਅਸੀਂ ਆਪਦੀ ਡਿਮਾਂਡ ਤੇ ਲਾਇਆ।
ਡੈਕ ਆਪਦੀ ਡਿਮਾਂਡ ਤੇ, ਕੱਲਾ ਡੈਕ ਹੀ ਜਿਹੜਾ ਆਪਦੀ ਡਿਮਾਂਡ ਤੇ ਲਾਇਆ, ਬਾਕੀ ਗਾਂਹ ਦੀ ਡਿਮਾਂਡ ਸੀ।
ਹਾਂ, ਇਹ ਹਾਂ, ਬਾਕੀ ਸਾਰੇ ਉਸੇ ਡਿਮਾਂਡ। ਇਹ ਜਿਹੜਾ ਇਹ ਇਹਦੇ ਫੰਕਸ਼ਨ ਲਾਇਆ ਵੀ ਜਿਵੇਂ ਹੁਣ ਆਮ ਦੂਰ ਤੀਕ ਦੀਂਦਾ ਡੈਕ ਲੱਗਾ, ਉਹ ਚੀਜ਼ ਨਹੀਂ ਇਹ ਨਾ ਤਾਂ ਪਤਾ ਲੱਗਦਾ ਵੀ ਇਹ 'ਚ ਡੈਕ ਲੱਗਾ, ਨਾਰਮਲ ਆ, ਤੇ ਅਗਲੇ ਨੂੰ ਇਹ ਵੀ ਹੈ ਵੀ ਡੈਕ ਹੈਗਾ ਵੀ ਇਹਦੇ ਤੇ।
ਹੂੰ ਹੂੰ ਹਾਂ
ਨੇੜੇ ਆਏ ਬੰਦੇ ਤੋਂ ਪਿੱਛੇ ਤੱਕ ਸਾਰਾ ਕੁਝ ਦੀਂਦਾ ਨਹੀਂ।
ਜੀ।
ਆਮ ਪਿੱਛੇ ਲੌਂਕਦੇ ਜੇ ਜਾਂਦੇ ਡੈਕ, ਉਹ ਨਹੀਂ, ਆਪਾਂ ਛਤਰੀ ਦੇ ਅੰਦਰ ਅੰਦਰ ਹੀ ਕੀਤਾ ਇਹਨੂੰ।
ਬਈ ਕਹਿ ਲਈਏ ਵੀ ਇੱਕ ਤਾਂ ਥਾਂ ਬਚਾਇਆ ਹੋਇਆ, ਬਾਕੀ ਇਹ ਵੀ ਸਿਸਟਮ ਆ ਬਈ ਜਿਹੜੇ ਵੱਡੇ ਵੱਡੇ ਡੈਕ ਆ ਉਹਨਾਂ ਦੇ ਬਰਾਬਰ ਜਾਂਦਾ।
ਹਾਂਜੀ, ਹਾਂ, ਇਹ ਮੁੰਡਾ ਆਪਣਾ ਯਾਰ ਮਿੱਤਰਾ ਨੋਨੀ, ਹਾਂ, ਰੂਪ ਰੈਡੀਓ ਢੱਲਵਾਂ ਤੋਂ, ਉਹਨਾਂ ਤੋਂ ਲਵਾਇਆ ਆਪਾਂ ਇਹ।
ਠੀਕ ਹੈ ਜੀ, ਉਹਨਾਂ ਤੋਂ ਲਵਾਇਆ। ਵਾਹ ਬਈ ਵਾਹ।
ਹਾਂ ਹਾਂ, ਬਹੁਤ ਸੋਹਣਾ।
ਲਓ ਜੀ ਮਿੱਤਰੋ, ਸ਼ੇਅਰ ਕਰ ਦਿਓ ਤੇ ਜੇ ਕਿਸੇ ਨੇ ਆਉਣਾ ਹੋਵੇ ਵੀ ਤਿਆਰ ਕਰਾਉਣ ਵੀ ਸਿੱਧਾ ਹੀ ਆ ਜੇ ਕਿਵੇਂ?
ਹਾਂ, ਪਿੰਡ ਪੰਜਰੇ ਕਲਾਂ ਜੀ, ਜ਼ਿਲ੍ਹਾ ਫਰੀਦਕੋਟ, ਮੇਨ ਰੋਡ ਤੇ ਆਪਣਾ ਪਿੰਡ ਆ ਗੇਲਾ ਨਾ, ਪਰ ਗੇਲੇ ਬਹੁਤ ਬਣਦੇ ਆ, ਪਰ ਗੇਲਾ ਬਣਿਆ ਨਹੀਂ ਜਾਂਦਾ।
ਜੀ ਜੀ, ਗਿੱਲਾ ਬਣਿਆ ਨਹੀਂ ਜਾਂਦਾ
ਹਾਂ, ਬਹੁਤ ਮੇਰੇ ਟਰੈਕਟਰ ਲੈ ਜਾਂਦੇ ਆ ਜੀ, ਅਸੀਂ ਗੇਲੇ ਕੇ ਨਾ ਨਾ ਨਾ, ਐ ਨਹੀਂ ਹੁੰਦੀ।
ਜੀ।
ਹਾਂ, ਪਰ ਬੰਦੇ ਦਾ ਫਰਕ ਹੁੰਦਾ ਬੋਲੀ ਦਾ, ਪਰ ਹੁਣ ਚੱਲ ਗਾਂਹ ਨਹੀਂ ਬੋਲਦੇ ਆਪਾਂ, ਚੰਗਾ ਨਹੀਂ ਹੁੰਦਾਗਾ।
ਜੀ ਜੀ ਜੀ।
ਹਾਂ
ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ।
ਹਾਂ, ਤੇ ਉਹ ਸਾਡੇ ਫੋਰਮੈਨ ਸਾਹਿਬ ਆ, ਉਹ ਮੇਰੇ ਨਾਲ ਕੰਮ ਕਰਦੇ ਆ, ਪਿੰਡ ਰਮਾਣਾ ਰਮੇਲ ਸਿੰਘ।
ਬਾਕੀ ਟਰੈਕਟਰ ਦਾ ਯਾਰ ਕਹਿਣ ਦੀ ਲੋੜ ਨਹੀਂ। ਅੱਛਾ ਉਹ ਬਾਈ ਸਾਹਿਬ, ਠੀਕ ਹੈ ਜੀ।
ਹਾਂ, ਗੁਰਮੇਲ ਸਿੰਘ ਉਹਨਾਂ ਦਾ ਨਾਮ ਵੀ।
ਅੱਛਾ ਅੱਛਾ, ਉਹਨਾਂ ਦਾ ਮੈਂ ਕਰਨਾ।
ਹਾਂ, ਮੇਰਾ ਸਰਨਾਮ ਹੀ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਓਕੇ ਓਕੇ। ਲਓ ਜੀ ਮਿੱਤਰੋ, ਸ਼ੇਅਰ ਕਰ ਦਿਓ, ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ। ਜੇ ਤੁਸੀਂ ਵੀ ਬਾਈ ਇਹ ਜਿਹਾ ਟਰੈਕਟਰ ਤਿਆਰ ਕਰਾਉਣਾ, ਐਂ ਨਹੀਂ ਵੀ ਇਕੱਲਾ ਨਾੜ ਗਿਆ ਨਹੀਂ ਕਰਾਉਣਾ, ਕੋਈ ਟਰੈਕਟਰ ਜਿਹੜਾ ਪੁਰਾਣੀ ਕਰ ਦਿਓ ਮੇਨ ਜੀ, ਪੁਰਾਣੇ
ਪੁਰਾਣੇ ਜੀ ਪੁਰਾਣੇ। ਆਹ ਤਾਂ ਜਿਹੜਾ ਆਲਰਾਊਂਡਰੀ ਕੰਮ ਆਪਣਾ ਤਾਂ ਜਿਹੜਾ ਅੱਜ ਆਪਾਂ ਤਿਆਰ ਕਰ ਦਿੱਤਾ ਟਰੈਕਟਰ।
ਜਿਹੜਾ ਮਰਜ਼ੀ ਹੋ ਜੇ ਜੇ।
ਹੁਣ ਸਕੋਟ ਟਰੈਕਟਰ ਤਿਆਰ ਹੋਇਆ ਖੜਾ ਆਪਣਾ।
ਅੱਛਾ, ਸਕਾਟ ਹੋ ਗਿਆ, ਕੋਈ ਉਹ ਫੋੜ ਹੋਵੇ, ਫੋੜ ਦਾ ਵੀ ਕੰਮ ਬਹੁਤ ਤਸੱਲੀ ਬਖਸ਼ ਕਰਦੇ ਜੀ ਇਹ।
ਹਾਂ, ਹਾਂ, ਆਹ ਬਾਈਆਂ ਨੇ ਬੱਚੇ ਦਾ ਨਾਂ ਰੱਖਿਆ ਸੀਗਾ, ਆਪਾਂ ਉਹਦੇ ਨਾਂ ਦਾ ਹੀ ਬਣਾਤਾ ਮੂਹਰੇ, ਲੋਗੋ ਹੀ ਬਣਾਤਾ।
ਓਕੇ, ਅੱਛਾ, ਲੋਗੋ ਹੀ ਬਣਾਤਾ ਫਿਰ। ਓ ਵਾਹ ਬਈ ਵਾਹ, ਆਨੰਦ ਹੈ, ਬਹੁਤ ਸੋਹਣਾ ਬਾਈ ਟਰੈਕਟਰ ਤਿਆਰ ਹੋਇਆ।
ਹਾਂ,
ਮੈਂ ਕਹਿੰਦਾ ਯਾਰ ਕਮਾਲ ਕੀਤੀ ਪਈ ਹੈ। ਮੈਂ ਅੱਗੇ ਵੀ ਕਮਾਲ ਹੀ ਕਰਦੇ ਚ ਕੋਈ ਸ਼ੱਕ ਨਹੀਂਗਾ, ਪਰ ਇਹ ਆਏ ਆ ਵੀ ਆਪਦੇ ਰਿਕਾਰਡ ਤੋੜਦੇ ਨੇ। ਜਿਹੜੀ ਚੀਜ਼ ਪਹਿਲਾਂ ਤਿਆਰ ਕਰਤੀ ਉਹ ਤੋਂ ਵੀ ਕੋਈ ਨਵਾਂ ਤਿਆਰ ਕਰਦੇ ਨੇ।
ਉਹਦੇ ਤੋਂ ਪਤਾ ਕੀ ਹੈ ਬਾਈ, ਆਪਣੀ ਟਰੈਕਟਰ ਕੋਈ ਵੀ ਆਪਾਂ ਆਉਂਦੀ ਵਾਰ ਨੂੰ ਟਰੈਕਟਰ ਵੱਖਰਾ ਤਿਆਰ ਕਰੀਦਾ, ਕਿਉਂਕਿ ਕਾਪੀਆਂ ਤਾਂ ਹੁਣ ਹੋ ਹੀ ਜਾਂਦੀਆਂ।
ਹੂੰ ਜੀ
ਜਿਹੜਾ ਰੰਗ ਅਸੀਂ ਚੇਂਜ ਲਾਤਾ, ਉਹੋ ਹੀ ਰੰਗ ਉਹਦੇ ਨਾਲ ਦਾ ਚੇਂਜ ਕਰਤਾ।
ਜੀ
ਜੇ ਅਸੀਂ ਉੱਤੇ ਰੰਗ ਮਾਰਤਾ, ਜਿਹੜਾ ਉਸੇ ਨਾਲ ਦਾ ਰੰਗ ਮਾਰਤਾ, ਅਸੀਂ ਹੌਲੀ ਹੌਲੀ ਫਰਕ ਪਾ ਦਈਦਾ ਰੰਗ ਦਾ।
ਜੀ ਮੈਂ ਇਹ ਗੱਲ ਕਹਿਣਾ ਵੀ ਇਹਨਾਂ ਨੇ ਯਾਰ ਕਿਸੇ ਦੀ ਰੀਸ ਤਾਂ ਕਰਨੀ ਕੀ, ਆਪਦੀ ਰੀਸ ਵੀ ਨਹੀਂ ਕਰਦੇ।
ਹਾਂ,
ਜਿਹੜੀ ਚੀਜ਼ ਪਹਿਲਾਂ ਤਿਆਰ ਕਰਤੀ ਉਹ ਤੋਂ ਵੀ ਕੋਈ ਵੱਖਰਾ ਤਿਆਰ ਕਰਦੇ।
ਉਹ ਤੋਂ ਵੱਖਰਾ ਤਿਆਰ ਕਰੀਦਾ ਵੀ ਐ ਨਹੀਂ ਵੀ ਹੁਣ ਜਿਹੜੇ ਆਹ ਟਰੈਕਟਰ ਦੇ ਮਗਰਾੜਾਂ ਦਾ ਰੰਗ ਆ, ਇਹ ਕੰਪਨੀ ਚੋਂ ਆਉਂਦਾ ਜਿਹੜਾ ਉਹ ਕੀਤਾ, ਜਾਂ ਉਹਦੇ ਟਰੈਕਟਰ ਦੇ ਮਗਰਾੜਾਂ ਦਾ ਰੰਗ ਸੀ।
ਜੀ। ਅੱਛਾ,
ਜਦੋਂ ਸਾਡੇ ਨਾਲ ਦੀ ਕਾਪੀ ਹੋਣੀ ਸ਼ੁਰੂ ਹੁੰਦਾ, ਅਸੀਂ ਉਹਨੂੰ ਚੇਂਜ ਕਰ ਦਈਦਾ, ਚੇਂਜ ਕਰਦਾ ਵੀ ਸਾਡਾ ਟਰੈਕਟਰ ਵੱਖਰਾ ਦਿਸੇ ਖੜਾ।
ਉਹਨੂੰ ਚੇਂਜ ਕਰ ਦੇਣਾ। ਹੂੰ ਕਾਪੀਆਂ ਹੁੰਦੀਆਂ ਰਹਿੰਦੀਆਂ ਫਿਰ ਗਾਂ।
ਠੀਕ ਆ ਨਾ ਗੱਲ ਵੀ ਇਹ ਨਾ ਕੋਈ। ਹਾਂ, ਕਾਪੀਆਂ ਹੁੰਦੀਆਂ ਰਹਿੰਦੀਆਂ। ਹਾਂਜੀ ਹਾਂ, ਬਾਕੀ ਜਿਹੜੀ ਆਪਣੀ ਸੈਂਸਰ ਵਾਲੀ ਸ਼ੋਅ ਦੀ ਆ, ਇਹਦੀ ਨਹੀਂ ਕੋਈ ਕਾਪੀ ਕਰ ਸਕਦਾ, ਇਹਦੀ ਨਹੀਂ ਕੋਈ ਕਾਪੀ ਕਰਦਾ।
ਵਾਹ, ਲਓ ਜੀ, ਇਹਦੀ ਨਹੀਂ ਕਾਪੀ ਕਰ ਸਕਦਾ, ਸਹੀ ਗੱਲ
ਇਹ ਜੇ ਲੱਗੂ ਤਾਂ ਗੇਲੇ ਦੀ ਦੁਕਾਨ 'ਚ ਹੀ ਲੱਗੂ ਇਹ ਸੈਂਸਰ ਵਾਲੀ ਸ਼ੋਅ, ਨਹੀਂ ਨਹੀਂ ਲੱਗਦੀ ਹੈਂ।
ਜੀ। ਜੀ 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 ਲਓ ਜੀ ਜੀ ਸ਼ੇਰ ਹਾਂ ਹੁੰਦੇ ਜਾਣੇ ਜੀ।
ਹਾਂ, ਪਰ ਰੀਸਾਂ ਬਹੁਤ ਕਰਦੇ ਆ, ਪਰ ਹੁੰਦੀਆਂ ਨਹੀਂ ਗਾ।
ਹਾਂਜੀ।
ਬਹੁਤ ਕਹਿੰਦੇ ਨੇ ਜੀ ਅਸੀਂ ਗੇਲੇ ਕਿਆ, ਹੁਣ ਹੋਰ ਵੀ ਇੱਕ ਦੋ ਹੀ ਥਾਈਂ ਆ ਜਿਹੜੇ ਸੀਗੇ, ਅਸੀਂ ਬਾਈ ਇੱਥੇ ਆ ਜਾਓ, ਆਏ ਨਹੀਂ, ਉਹ ਕਹਿੰਦੇ ਉੱਥੇ ਜਾਵਾਂਗੇ ਅਸੀਂ ਤਾਂ।
ਹੂੰ ਹੂੰ ਲਓ, ਵਾਹ ਵਾਹ, ਲਓ ਜੀ, ਕਰ ਦਿਓ ਬਾਈ ਸ਼ੇਅਰ ਦੱਬ ਕੇ ਤੇ ਨੰਬਰ ਕੰਟੈਕਟ ਨੰਬਰ ਉੱਤੇ ਚਲਾ ਦੇਣਾ, ਇੱਕ ਵਾਰ ਬੋਲ ਵੀ ਦਿਓ ਜੀ।
ਹਾਂ, ਉਹਦੇ ਨਾਲ ਹੀ ਸਾਡੀ ਦਾਲ ਗਲਦੀ ਆ। ਹਾਂ, ਓਕੇ। ਪਚਾਸੀ ਛੇ ਅੱਸੀ ਸਤਾਹਠ ਤਿੰਨ ਸੌ ਦੋ ਨੰਬਰ ਆ ਜੀ ਆਪਣਾ, ਤੇ ਦੂਸਰਾ ਨੰਬਰ ਆ ਜੀ ਅਠਾਨਵੇਂ ਪੰਜ ਪਚਵੰਜਾ ਤੇ ਬਾਹਠ ਨੌ ਸੌ ਤਰਵੰਜਾ।
ਜੀ ਹਾਂ, ਲਓ ਜੀ, ਸ਼ੇਅਰ ਕਰ ਦਿਓ, ਨੰਬਰ ਚੱਲੀ ਜਾਂਦੇ ਉੱਤੇ ਸੰਪਰਕ ਕਰ ਲਓ। ਧੰਨਵਾਦ।